ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੱਗ ਬੰਨ੍ਹ ਕੇ ਇੱਕ ਪੰਜਾਬੀ ਸਿੰਗਰ ਬਾਂਦਰ ਬਣ ਕੇ ਨੱਚਦਾ ਵੇਖਿਆ? ਇਹ ਉਹੀ ਸਿੰਗਰ ਹੈ ਜਿਹਨੂੰ ਕਹਿੰਦੇ ਸੀ 1 ਕਰੋੜ 20 ਲੱਖ ਰੁਪਈਆ ਕਿਸਾਨੀ ਅੰਦੋਲਨ ਵਾਸਤੇ ਦਿੱਤਾ ਹੈ। ਨਾਂ ਚੇਤੇ ਆ ਗਿਆ? ਦਲਜੀਤ, ਨਾ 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 ਨਾ, diljit dosanjh। ਪਤਾ ਤੁਹਾਨੂੰ, ਜਿਹੜਾ ਮਸ਼ਹੂਰ ਹੈ ਫਿਲਮਾਂ ਦੇ ਵਿੱਚ। ਪ੍ਰਾਈਵੇਟ ਜੈਟ ਦਿੱਤਾ ਅਗਲਿਆਂ ਨੇ। ਕਿਹਦੀ ਮੈਂ ਗੱਲ ਕਰਦਾ? ਮੁਕੇਸ਼ ਅੰਬਾਨੀ ਦੇ ਮੁੰਡੇ ਦੇ ਵਿਆਹ ਵਿੱਚ ਸ਼ਾਮਲ ਹੋਣ ਵਾਸਤੇ। ਕਿਹਨੂੰ? diljit dosanjh ਨੂੰ। ਗੱਪਾਂ ਤਾਂ ਇਹ ਮਾਰੀਆਂ ਕਿ 8 ਕਰੋੜ ਦਿੱਤਾ, ਪਰ ਨਹੀਂ, ਚਲੋ ਕਰੋੜ 2 ਕਰੋੜ ਤਾਂ ਦਿੱਤਾ ਹੀ ਹੋਣਾ। nita ambani ਜਿਹੜੀ ਹੈ ਨਾ, ਦਲਜੀਤ ਦੇ ਸਾਹਮਣੇ ਖੜੀ ਹੈ ਜਦੋਂ ਉਹ ਨੱਚਦਾ ਬਾਂਦਰ ਬਣ ਕੇ। ਠੀਕ ਹੈ, ਗੁਜਰਾਤੀ ਦੇ ਵਿੱਚ ਗੱਲਾਂ ਵੀ ਕਰਦੀ ਹੈ ਉਹ, ਅਤੇ ਇੰਗਲਿਸ਼ ਤਾਂ ਉਹਨੂੰ ਬਹੁਤੀ ਆਉਂਦੀ ਨਹੀਂ। ਹਾਂਜੀ ਹਾਂਜੀ, ਮੈਂ ਦਿਲਾਂ ਵਿੱਚ ਵਸਦਾ, ਇਹੋ ਜਿਹੀਆਂ ਗੱਲਾਂ ਕਰੀ ਜਾਂਦਾ। ਸਿੰਗਰ ਤਾਂ ਹੋਰ ਬਥੇਰੇ ਆ, ਮਸ਼ਹੂਰ ਹੈ ਬਹੁਤ ਵੱਡੇ ਵੱਡੇ, ਪਰ ਅਗਲਿਆਂ ਨੇ ਜ਼ਖਮਾਂ 'ਤੇ ਨੂਣ ਕਿੱਦਾਂ ਛਿੜਕੀਦਾ, ਨਮਕ ਕਹਿ ਦਿੰਦਾ ਹਿੰਦੀ 'ਚ, ਸਾਲਟ ਕਹਿ ਦਿੰਦੇ ਹਾਂ ਇੰਗਲਿਸ਼ ਦੇ ਵਿੱਚ, ਸਮਝ ਆ ਜਾਊ। ਅਗਲਿਆਂ ਨੇ ਛਿੜਕਿਆ, ਕਹਿੰਦੇ ਤੁਸੀਂ ਸਾਨੂੰ ਕਹਿੰਦੇ ਸੀ ਨਾ ਕਿਸਾਨੀ ਅੰਦੋਲਨ ਵਿੱਚ ਅਡਾਨੀ ਅੰਬਾਨੀ ਕੀ ਹੁੰਦੇ ਆ, ਅਗਲੇ ਕਹਿੰਦੇ ਇੱਦਾਂ ਬਾਂਦਰ ਬਣਾ ਕੇ ਨਚਾਉਂਦੇ ਹਾਂ ਅਸੀਂ, ਨਚਾਇਆ ਨਾ। ਹੁਣ ਅਸੀਂ ਕਹੀ ਜਾਣਾ ਪੰਜਾਬੀ ਜਿੰਦਾਬਾਦ, ਪੰਜਾਬੀ ਮਸ਼ਹੂਰ ਹੁੰਦੇ ਨੇ। ਕੰਗਣਾ ਰਣਾਵਤ ਨੂੰ ਗਾਲਾਂ ਦੇਣੀਆਂ ਬੜੀਆਂ ਸੌਖੀਆਂ ਨੇ। ਜੇ ਕੋਈ ਗਰੀਬ ਹੁੰਦਾ ਨਾ, ਪਿੰਡ ਵਿੱਚੋਂ ਭਾਂਡਾ ਤਿਆਗ ਦੇਣਾ ਸੀ, ਪਿੰਡ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢ ਦੇਣਾ ਸੀ ਜੇ ਕੋਈ ਗਰੀਬ ਹੁੰਦਾ, ਕਿਉਂਕਿ ਜੱਟ ਹੈ, ਜੱਟਵਾਦ ਦਾ ਧੌਣ ਵਿੱਚ ਕਿੱਲਾ ਅੜਿਆ ਹੋਇਆ। ਮੈਂ ਇੱਕ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਜਿਹੜੇ ਅਡਾਨੀ ਅੰਬਾਨੀ ਨੇ ਇੱਕ ਘੰਟੇ ਦੀ ਇਨਕਮ 100 ਕਰੋੜ ਤੋਂ ਉੱਪਰ ਹੈ ਉਹਨਾਂ ਦੀ, ਉਹਨਾਂ ਲਈ 8 ਕਰੋੜ ਜਿਹੜਾ ਗੱਪ ਮਾਰਿਆ, ਹੋ ਸਕਦਾ ਸਹੀ ਹੋਵੇ, ਉਹ 8000 ਵਰਗਾ ਹੀ ਹੈ, ਉਹਨਾਂ ਕੋਲੇ ਪੈਸਾ ਇੰਨਾ ਪਿਆ। ਪਰ ਸਾਡੀ ਔਕਾਤ ਕੀ ਹੈ, ਅਗਲੇ ਨੇ ਦਿਖਾਤੀ ਵੀ ਤੁਸੀਂ ਐਸ ਔਕਾਤ ਦੇ ਮਾਲਕ ਹੋ। ਮੋਦੀ ਨੂੰ ਗਾਲਾਂ ਦੇਈ ਚੱਲੋ, ਉਹਦੀ ਕੁੜੀ ਦਾ ਰਿਸ਼ਤਾ ਮੰਗੀ ਚੱਲੋ, ਸਿੱਖ ਬਾਣੇ ਵਿੱਚ ਗੋਲ ਦਸਤਾਨਾ ਸਜਾ ਕੇ ਜਲੂਸ ਕੱਢੀ ਚੱਲੋ ਕੌਮ ਦਾ। ਸਾਡੇ ਕੋਲ ਇੰਨੀ ਕੁ ਕਰਤੂਤ ਦੇ ਅਸੀਂ ਮਾਲਕ ਹਾਂ, ਹੋਰ ਸਾਡੇ ਕੋਲ ਕੀ ਹੈ? ਐਡਾ ਦਲਾਲ ਮੀਡੀਆ ਕਹਿੰਦਾ ਸੀ ਨਾ, ਅਡਾਨੀ ਅੰਬਾਨੀ ਜ਼ਮੀਨਾਂ ਖਰੀਦ ਲੈਣਗੇ, ਜਿਹੜਾ ਵੀ ਕੋਈ ਮਸ਼ਹੂਰੀ ਕਰਦਾ ਸੀ ਉਹਨਾਂ ਦੀ ਕੰਪਨੀ ਵਿੱਚ ਉਹਦਾ ਭਾਂਡਾ ਤਿਆਗ ਦਿਓ, ਕਹਿੰਦੇ ਸੀ ਨਾ। ਤੇ ਹੁਣ diljit dosanjh ਬਾਰੇ ਕੀ ਖਿਆਲ ਹੈ? ਕਿਹਦੀ ਹੈ ਹਿੰਮਤ? ਹੁਣ ਬਸ ਅਸੀਂ ਸਟੋਰੀਆਂ ਬਣਾ ਬਣਾ ਪਾਉਣੀਆਂ ਨੇ, ਪਾਈ ਚੱਲੋ। ਆਹ ਦੇਖੋ ਪ੍ਰਾਈਵੇਟ ਜੈਟ 'ਤੇ ਗਿਆ ਜੀ, ਆਹ ਦੇਖੋ ਕਰਿਸ਼ਮਾ ਕਪੂਰ ਨਾਲ ਨੱਚਦਾ, ਆਹ ਦੇਖੋ ਕਰੀਨਾ ਕਪੂਰ ਨਾਲ ਨੱਚਦਾ, ਆਹ ਸੈਫ ਅਲੀ ਖਾਨ ਵੀ ਸਾਹਮਣੇ ਆ ਗਿਆ। ਦੇਖੋ ਸਾਡੇ ਕੋਲ ਹੁਣ ਆਹ ਰਹਿ ਗਿਆ, ਹੋਰ ਕੁਛ ਨਹੀਂ। ਅਗਲੇ ਨੇ ਨਾ ਚੰਗੀ ਤਰ੍ਹਾਂ ਜਿਵੇਂ ਬਾਂਦਰ ਨੂੰ ਜੰਗਲ ਵਿੱਚੋਂ ਫੜਿਆ ਹੁੰਦਾ, ਸੋਲਿਆਂ ਦੀ ਮੁੱਠੀ ਪਾਈ ਹੁੰਦੀ ਹੈ ਕੁੱਜੇ ਦੇ ਵਿੱਚ, ਧਰਤੀ ਵੀ ਦੱਬਿਆ ਹੁੰਦਾ ਉਹ ਕੁੱਜਾ, ਅਤੇ ਬਾਂਦਰ ਉਹਦੇ ਵਿੱਚ ਹੱਥ ਪਾ ਲੈਂਦਾ, ਮੁੱਠੀ ਭਰ ਲੈਂਦਾ ਅਤੇ ਮੁੱਠੀ ਉਹ ਖੋਲ੍ਹਦਾ ਨਹੀਂ ਅਤੇ ਹੱਥ ਬਾਹਰ ਆਉਂਦਾ ਨਹੀਂ, ਅਤੇ ਜਿਹੜਾ ਮਦਾਰੀ ਹੁੰਦਾ ਉੱਪਰੋਂ ਜਾ ਕੇ ਫੜ ਲੈਂਦਾ। ਫਿਰ ਪਿੰਡਾਂ ਦੇ ਵਿੱਚ ਖੇਡਾਂ ਪਾਉਣ ਵਾਸਤੇ ਬਾਂਦਰ ਨੂੰ ਨਚਾਇਆ ਜਾਂਦਾ, ਪਤਾ ਤੁਹਾਨੂੰ? ਆਹ ਕਰਤੂਤ ਹੈ ਸਾਡੀ, ਆਹ ਔਕਾਤ ਹੈ ਸਾਡੀ। ਤੁਸੀਂ ਇਕੱਲੇ diljit dosanjh ਤੋਂ ਮਾਫੀ ਮੰਗਾ ਕੇ ਦਿਖਾ ਦਿਓ ਜੇ ਹਿੰਮਤ ਹੈਗੀ ਆ ਤਾਂ। ਸੱਦ ਲਓ ਅਕਾਲ ਤਖਤ 'ਤੇ, ਛੇਕੋ ਭਾਂਡਾ ਹੁਣ। ਨਾ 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 ਨਾ, ਅਸੀਂ ਇਹ ਥੋੜ੍ਹੀ, ਇੱਥੇ ਜੇ ਕੋਈ ਗਰੀਬ ਦਿਹਾੜੀ ਕਰਨ ਵਾਲਾ ਜੇ ਕੋਈ ਉਹ ਇਹੋ ਜਿਹੀ ਗਲਤੀ ਕਰੇ, ਇੱਥੇ ਜ਼ੋਰ ਉਦੋਂ ਦਿਖਾਉਣਾ ਹੁੰਦਾ ਹੈ। ਹੁਣ ਉਹ ਜੱਟ ਹੈ, ਪੰਜਾਬੀ ਜਿੰਦਾਬਾਦ ਨੇ, ਪੰਜਾਬੀ ਮਸ਼ਹੂਰ ਹੁੰਦੇ ਨੇ, ਪੰਜਾਬੀਆਂ ਨੇ ਨਾਂ ਬਣਾਇਆ, ਪੱਗ ਦੀ ਚੜ੍ਹਤ ਹੈ, ਨਾਲ ਹੁਣ ਟਰਬਨ ਕਹਿ ਦਿਓ, ਇੰਗਲਿਸ਼ ਵਿੱਚ ਇਹੀ ਕਹਿਣਾ। ਜਿਹੜੇ ਆ ਜਥੇਬੰਦੀਆਂ ਵਾਲੇ ਨੇ ਦਸਤਾਰ ਕਹਿ ਦੇਣਗੇ, ਇੰਨਾ ਕੀ ਫਰਕ ਹੈ ਬਸ। ਹੁਣ ਨਾ ਚੱਪਣੀ ਘਰ ਦੇ ਵਿੱਚ ਹੋਣੀ ਹੈ, ਪਾਣੀ ਪਾ ਕੇ ਨੱਕ ਡੋਬ ਕੇ ਮਰਿਓ ਹੁਣ। ਹਾਂ, ਨਾਲ ਵਧਾਈ ਦੇਣੀ ਬਣਦੀ ਹੈ ਮੁਕੇਸ਼ ਅੰਬਾਨੀ ਦੇ ਮੁੰਡੇ ਦੇ ਵਿਆਹ ਲਈ। ਹਜ਼ਾਰਾਂ ਕਰੋੜ ਰੁਪਇਆ ਅਗਲੇ ਨੇ ਲਾਇਆ, ਉਹਨਾਂ ਨੂੰ ਕੀ ਫਰਕ ਪੈਂਦਾ? ਵਧਾਈ ਦੇਣੀ ਜ਼ਰੂਰੀ ਹੈ। ਮੈਂ ਜਿਹੜੀ ਗੱਲ ਕੀਤੀ ਹੈ ਨਾ, ਮੇਰਾ ਆਪਣਾ ਗੱਲ ਕਰਨ ਦਾ ਇੱਕ ਢੰਗ ਹੁੰਦਾ ਹੈ। ਸਾਡੇ ਕੋਈ ਅੰਬਾਨੀ ਜਾਂ diljit dosanjh ਦੁਸ਼ਮਣ ਨਹੀਂ, ਉਹ ਇੱਕ ਸਿੰਗਰ ਹੈ। ਉਹਦੀ ਟੀਮ ਨਾਲ ਸੰਪਰਕ ਕੀਤਾ ਹੋਣਾ, ਮੈਨੇਜਰ ਨੂੰ ਫੋਨ ਆਇਆ ਹੋਣਾ, ਅਗਲੇ ਨੇ ਬੁੱਕ ਕਰ ਲਿਆ, ਮਨੋਰੰਜਨ ਕੀਤਾ ਅਗਲੇ ਨੇ, ਅਤੇ ਉਹ ਸਿੰਗਰ ਦੇ ਤੌਰ 'ਤੇ ਗਿਆ, ਉਹਦਾ ਜਾਣਾ ਬਣਦਾ। ਉੱਥੇ ਉਹ ਮਸ਼ਹੂਰ ਵੀ ਹੈ, ਕੋਈ ਸ਼ੱਕ ਨਹੀਂ। ਪਰ ਜਿਹੜੇ ਬੰਦੇ ਇਹਨਾਂ ਖੱਚਾਂ ਦੀ ਖਾਤਰ ਲੜਦੇ ਨੇ, ਆਪਸ ਵਿੱਚ ਬੈਰ ਪਾਉਂਦੇ ਨੇ, ਉਹਨਾਂ ਨੂੰ ਥੋੜ੍ਹਾ ਜਿਹਾ ਅਕਲ ਲੈਣ ਦੀ ਲੋੜ ਹੈ।
ਜੇ ਮੇਰੀ ਗੱਲ ਗਲਤ ਹੈ ਤਾਂ ਮੈਨੂੰ ਕਹਿ ਸਕਦੇ ਹੋ। ਬੜੇ ਗਰੀਬ ਸਿੰਗਰ ਨੇ, ਕਿਉਂਕਿ ਉਹਨਾਂ ਦੀ ਉੱਥੇ ਤੱਕ ਜਾਣ ਦੀ ਪਹੁੰਚ ਹੈ ਨਹੀਂ। ਦਲਜੀਤ ਵਗ ਗਿਆ, ਇਹ ਸੱਚਾਈ ਹੈ। ਹੁਣ ਜਿਹੜੀਆਂ ਮੈਂ ਗੱਲਾਂ ਕੀਤੀਆਂ ਨੇ, ਇਹ ਜਥੇਬੰਦੀਆਂ ਵਾਲੇ ਵੀ ਥੋੜ੍ਹਾ ਜਿਹਾ ਸੁਣ ਲੈਣ, ਜਿਹੜੇ ਸਾਡੇ ਘੜੰਮ ਚੌਧਰੀ ਨੇ ਜਾਤੀਵਾਦ ਫੈਲਾਉਂਦੇ ਨੇ ਉਹ ਵੀ ਸੁਣ ਲੈਣ। ਬਸ ਇੰਨੀ ਗੱਲ ਹੀ ਕਹਿਣੀ ਹੈ। ਤੇ ਠੁਮਕੇ ਪਸੰਦ ਆਏ ਹੋਣੇ ਨੇ diljit dosanjh ਦੇ, ਤੇ ਕਈਆਂ ਦੇ ਕਾਲਜੇ ਵਿੱਚ ਆਰੀ ਚੱਲਦੀ ਵੀ ਹੋਣੀ ਹੈ। ਗਾਲਾਂ ਗੂਲਾਂ ਕੱਢ ਲਿਓ ਕਮੈਂਟ ਕਰਕੇ, ਕਿਤੇ ਅਟੈਕ ਨਾ ਹੋ ਜੇ। ਠੀਕ ਹੈ, ਮਨ ਦੀ ਭੜਾਸ ਜਿਹੜੀ ਹੈ ਨਾ ਉਹ ਕੱਢ ਲਿਓ। ਇਹ ਤੋਂ ਬਾਅਦ ਤੁਸੀਂ ਕੁਛ ਨਹੀਂ ਕਰ ਸਕਦੇ। ਮੈਂ ਗੱਲ ਤਾਂ ਕੀਤੀ ਹੈ ਕਿਉਂਕਿ ਜਿਹੜੇ ਸਿੱਖ ਬਾਣੇ ਵਿੱਚ ਪ੍ਰਚਾਰਕ ਵੀ ਨੇ ਨਾ, ਉਹਨਾਂ ਨੇ ਵੀ ਧੜਾ ਧੜ ਅੰਬਾਨੀ ਅਡਾਨੀ ਮਾੜੇ ਨੇ, ਪੰਜਾਬ ਨੂੰ ਖਰੀਦ ਲੈਣਗੇ, ਇਹੋ ਜਿਹਾ ਕੁਛ ਬੋਲਿਆ। ਤੇ ਹੁਣ ਮੂੰਹ ਵਿੱਚ ਘੁੰਗਣੀਆਂ ਪਈਆਂ ਹੋਈਆਂ ਨੇ, ਹੁਣ ਕੋਈ ਨਹੀਂ ਬੋਲਿਆ। ਜੇ ਹਿੰਮਤ ਹੈ ਤਾਂ ਕਰੋ ਮੀਟਿੰਗ, diljit dosanjh ਨੂੰ ਸੱਦੋ, ਛੇਕੋ ਭਾਂਡਾ ਉਹਦਾ। ਹੁਣ ਥੋੜ੍ਹੀ ਬੋਲ ਸਕਦੇ ਹਾਂ ਅਸੀਂ। ਬਸ ਇੰਨੀ ਗੱਲ ਕਹਿਣੀ ਸੀ, ਇਹ ਤੋਂ ਵੱਧ ਕਹਿਣ ਦਾ ਫਾਇਦਾ ਕੋਈ ਨਹੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।